ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਗੰਨੇ ਦਾ ਜੂਸ ਬਣਾ ਕੇ ਤਿਆਰ ਕਰਾਂਗੇ। ਬਿਨਾਂ ਗੰਨੇ ਤੋਂ, ਬਿਨਾਂ ਕਿਸੇ ਮਸ਼ੀਨ ਤੋਂ, ਜੂਸਰ ਤੋਂ ਆਪਾਂ ਇਹ ਜੂਸ ਬਣਾ ਕੇ ਤਿਆਰ ਕਰਾਂਗੇ ਤੇ ਨਾ ਹੀ ਆਪਾਂ ਨੂੰ ਗੁੜ ਦੀ ਜ਼ਰੂਰਤ ਹੈ। ਚਲੋ ਫਿਰ ਇਸ ਜੂਸ ਦੀ ਰੈਸਪੀ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ। ਉਹਦੇ ਲਈ ਤੁਸੀਂ ਰੈਸਪੀ ਦੇ ਨਾਲ, ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਵੀਡੀਓ, ਇਹ ਰੈਸਪੀ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਸਭ ਤੋਂ ਪਹਿਲਾਂ ਜੀ ਆਪਣੇ ਕੋਲੇ ਨਾ ਜੂਸ ਬਣਾਉਣ ਦੇ ਲਈ ਹੈਗੀ ਹੈ ਦੇਸੀ ਸ਼ੱਕਰ। ਵੈਸੇ ਤੁਸੀਂ ਗੁੜ ਵੀ ਵਰਤ ਸਕਦੇ ਹੋ, ਪਰ ਕਈ ਵਾਰ ਗੁੜ ਆ ਜਿਹੜਾ ਆਸਾਨੀ ਨਾਲ ਨਹੀਂ ਮਿਲਦਾ। ਜੇ ਤੁਸੀਂ ਗੁੜ ਵਰਤਿਓ ਤਾਂ ਦੇਸੀ ਵਰਤਿਓ, ਕਲਰ ਵਾਲਾ ਨਾ ਕੋਈ ਵਰਤਿਓ। ਹੁਣ ਇਹ ਦੇਸੀ ਸ਼ੱਕਰ ਹੈ ਨਾ ਜਿਹੜੀ, ਇੱਕ ਕੌਲੀ ਆਪਾਂ ਇਸ ਬਰਤਨ ਦੇ ਵਿੱਚ ਐਡ ਕਰ ਦਿਆਂਗੇ, ਬਹੁਤ ਹੀ ਆਸਾਨੀ ਨਾਲ ਇਹ ਮਿਲ ਜਾਂਦੀ ਆ। ਤੇ ਇਹਦੇ ਵਿੱਚ ਨਾ ਆਪਾਂ ਥੋੜਾ ਜਿਹਾ ਪਾਣੀ ਐਡ ਕਰਾਂਗੇ ਵੀ ਜਿਹਦੇ ਵਿੱਚ ਨਾ ਆਪਾਂ ਇਹਨੂੰ ਘੋਲ ਸਕੀਏ, ਮਿਕਸ ਕਰ ਸਕੀਏ। ਤੇ ਬਿਨਾਂ ਜੂਸਰ ਤੋਂ ਤੇ ਆਪਾਂ ਬਿਨਾਂ ਕਿਸੇ ਵੀ ਮਸ਼ੀਨ ਤੋਂ ਜਿਹੜਾ ਇਹ ਜੂਸ ਹੈ ਨਾ ਘਰ ਦੇ ਵਿੱਚ ਆਸਾਨੀ ਨਾਲ ਤਿਆਰ ਕਰ ਲਾਂਗੇ। ਤੁਹਾਨੂੰ ਪਤਾ ਹੀ ਹੈ ਵੀ ਦੇਸੀ ਗੁੜ ਦੇ, ਦੇਸੀ ਸ਼ੱਕਰ ਦੇ ਕਿੰਨੇ ਜ਼ਿਆਦਾ ਫਾਇਦੇ ਹੁੰਦੇ ਆ ਆਪਣੀ ਸਿਹਤ ਨੂੰ। ਤੇ ਗਰਮੀ ਦੇ ਵਿੱਚ ਬਣਾ ਕੇ ਨਾ ਝਟਪਟ ਤੁਸੀਂ ਘਰ ਦੇ ਵਿੱਚ ਹੈ ਜਿਹੜਾ ਇਹ ਜੂਸ ਪੀ ਸਕਦੇ ਹੋ ਤੇ ਗੰਨੇ ਦੇ ਜੂਸ ਨੂੰ ਵੀ ਤੁਸੀਂ ਭੁੱਲ ਜਾਓਗੇ ਜਦੋਂ ਇਹ ਜੂਸ ਬਣਾਇਆ। ਚੰਗੇ ਤਰੀਕੇ ਨਾਲ ਮਿਕਸ ਕਰ ਲਿਓ ਜੀ ਤੁਸੀਂ ਸ਼ੱਕਰ ਨੂੰ। ਇਹ ਆਪਾਂ ਇੱਕ ਕੌਲੀ ਸ਼ੱਕਰ ਦੀ ਵਰਤੀ, ਇਹਨਾਂ ਦੇ ਨਾਲ 4-5 ਗਲਾਸ ਆ ਜਿਹੜੇ ਜੂਸ ਦੇ ਬਣ ਜਾਣਗੇ। ਤੇ ਇਸ ਤਰ੍ਹਾਂ ਜੀ ਆਪਾਂ ਇਹਨੂੰ ਅੱਧਾ ਕੁ ਮਿੰਟ ਮਿਕਸ ਕਰਤਾ, ਇਹਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਆਂਗੇ। ਤੇ ਇੱਥੇ ਜੀ ਆਪਣੇ ਕੋਲੇ ਹੈਗੀਆਂ ਕੁਝ ਪੁਦੀਨੇ ਦੀਆਂ ਪੱਤੀਆਂ ਤੇ ਇਹਨਾਂ ਨੂੰ ਆਪਾਂ ਚੰਗੇ ਤਰੀਕੇ ਨਾਲ ਧੋ ਲਿਆ, ਬਿਲਕੁਲ ਫਰੈਸ਼ ਹੈ ਇਹ। ਤੇ ਇਹਨਾਂ ਨੂੰ ਥੋੜਾ ਜਿਹਾ ਆਪਾਂ ਕੁੱਟ ਲਾਂਗੇ, ਇਹਨਾਂ ਨੂੰ ਮਿਕਸੀ ਦੇ ਵਿੱਚ ਮਿਕਸ ਨਹੀਂ ਕਰਨਾ, ਇਸ ਤਰੀਕੇ ਨਾਲ ਕੁੱਟ ਲੈਣਾ ਆਪਾਂ ਥੋੜਾ ਜਿਹਾ ਦਰਦਰਾ ਜਿਹਾ, ਇਹਨਾਂ ਦਾ ਫਲੇਵਰ ਹੈ ਜਿਹੜਾ ਐਕਟਿਵ ਹੋ ਜੇ। ਤੇ ਇਸ ਤਰੀਕੇ ਨਾਲ ਜੀ ਪੁਦੀਨੇ ਦੀਆਂ ਪੱਤੀਆਂ ਨੂੰ ਆਪਾਂ ਤਿਆਰ ਕਰ ਲਿਆ, ਦੇਖੋ ਦਰਦਰਾ ਜਿਹਾ ਕੁੱਟ ਲਿਆ। ਤੇ ਹੁਣ ਜੀ ਪੁਦੀਨੇ ਦੀਆਂ ਪੱਤੀਆਂ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ ਜਿਹੜਾ ਆਪਾਂ ਇਹ ਸਿਰਪ ਬਣਾਇਆ। ਤੇ ਇਹਨੂੰ ਮਿਕਸ ਕਰਕੇ ਨਾ ਆਪਾਂ 1-1.5 ਮਿੰਟ ਹੈ ਜਿਹੜਾ ਸਾਈਡ ਤੇ ਰੱਖ ਦਿੰਨੇ ਆ ਕਿ ਪੁਦੀਨੇ ਦਾ ਫਲੇਵਰ ਹੈ ਜਿਹੜਾ ਇਹਦੇ ਵਿੱਚ ਆ ਜੇ। ਤੇ ਹੁਣ ਜੀ ਇਹਨੂੰ ਰੱਖੇ ਨੂੰ 2 ਮਿੰਟ ਹੋ ਗਏ ਆ, ਹੁਣ ਇਹਦੇ ਵਿੱਚ ਕਾਲਾ ਨਮਕ ਐਡ ਕਰਾਂਗੇ ਆਪਾਂ ਤੇ ਬਿਲਕੁਲ ਥੋੜਾ ਜਿਹਾ ਆਪਾਂ ਚਿੱਟਾ ਨਮਕ ਐਡ ਕਰ ਦਿਆਂਗੇ ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ। ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ। ਤੇ ਹੁਣ ਜੀ ਇਹਦੇ ਵਿੱਚ ਅੱਧਾ ਨਿੰਬੂ ਦਾ ਜੂਸ ਐਡ ਕਰ ਦਿਆਂਗੇ। ਤੇ ਹੁਣ ਜੀ ਚਾਹ ਪੁਣਨੀ ਦੀ ਮਦਦ ਨਾਲ ਨਾ ਆਪਾਂ ਇਹਨੂੰ ਪੁਣ ਲੈਣੇ ਆਂਗੇ ਵੀ ਨਾਲੇ ਤਾਂ ਇਹਦੇ ਵਿੱਚੋਂ ਜਿਹੜੇ ਆਹ ਪੱਤੇ ਆ ਨਾ ਪੁਦੀਨੇ ਦੇ, ਇਹ ਅਲੱਗ ਹੋ ਜਾਣਗੇ। ਜੇ ਸ਼ੱਕਰ ਦੇ ਵਿੱਚ ਕੋਈ ਹੋਰ ਚੀਜ਼ਾਂ ਹੋਈਆਂ ਇੱਕ ਦੋ ਤਾਂ ਸ਼ੱਕਰ ਵੀ ਸਾਫ਼ ਹੋ ਜਾਊਗੀ। ਕਈ ਵਾਰ ਗੰਨੇ ਦੇ ਛਿਲਕੇ ਹੁੰਦੇ ਆ, ਜਿਵੇਂ ਹੁਣ ਆਪਾਂ ਸ਼ੱਕਰ ਵਰਤਦੇ ਹਾਂ ਦੇਸੀ ਉਹਦੇ ਵਿੱਚ। ਤੇ ਲਓ ਜੀ ਇਹਨੂੰ ਆਪਾਂ ਛਾਣ ਕੇ ਕਰ ਲਿਆ ਤਿਆਰ। ਤੇ ਹੁਣ ਜੀ ਇਹਦੇ ਵਿੱਚ ਠੰਡਾ ਠੰਡਾ ਪਾਣੀ ਐਡ ਕਰ ਦਿਆਂਗੇ। ਇੱਕ ਕੌਲੀ ਆਪਣੇ ਕੋਲੇ ਸ਼ੱਕਰ ਦੀ ਸੀਗੀ ਤਾਂ ਉਹਦੇ ਵਿੱਚ ਆਪਾਂ 3 ਗਲਾਸ ਆ ਜਿਹੜੇ ਪਾਣੀ ਦੇ ਐਡ ਕਰ ਦਿਆਂਗੇ। ਤੇ ਜੂਸ ਹੈ ਜਿਹੜਾ ਝਟਪਟ ਬਣ ਕੇ ਹੋ ਗਿਆ ਤਿਆਰ, ਬਿਨਾਂ ਮਿਕਸੀ ਤੋਂ, ਬਿਨਾਂ ਗੰਨੇ ਤੋਂ। ਜਦੋਂ ਇੱਕ ਵਾਰੀ ਤੁਸੀਂ ਬਣਾਇਆ ਨਾ ਤਾਂ ਗੰਨੇ ਦੇ ਜੂਸ ਨੂੰ ਵੀ ਤੁਸੀਂ ਭੁੱਲ ਜਾਓਗੇ, ਇੰਨਾ ਜ਼ਿਆਦਾ ਟੇਸਟੀ ਬਣਦਾ। ਤੇ ਹੁਣ ਜੀ ਆਪਾਂ ਜੂਸ ਹੈ ਜਿਹੜਾ ਸਰਵ ਕਰਾਂਗੇ ਗਲਾਸਾਂ ਦੇ ਵਿੱਚ, ਇਸ ਤਰੀਕੇ ਨਾਲ ਬਰਫ਼ ਐਡ ਕਰ ਲਾਂਗੇ ਤੇ ਜਿਹੜਾ ਆਪਾਂ ਜੂਸ ਬਣਾਇਆ ਉਹ ਐਡ ਕਰ ਦਿਆਂਗੇ।
ਤੇ ਹੁਣ ਜੀ ਪੁਦੀਨੇ ਦੀਆਂ ਪੱਤੀਆਂ ਨਾਲ ਨਾ ਇਸ ਤਰੀਕੇ ਨਾਲ ਗਾਰਨਿਸ਼ ਕਰ ਦਿਆਂਗੇ ਗਲਾਸਾਂ ਨੂੰ ਆਪਾਂ। ਤੁਸੀਂ ਨਿੰਬੂ ਦਾ ਸਲਾਈਸ ਕੱਟ ਕੇ ਵੀ ਰੱਖ ਸਕਦੇ ਹੋ। ਤੇ ਠੰਡਾ ਠੰਡਾ ਫਰੈਸ਼ ਫਰੈਸ਼ ਜੂਸ ਹੈ ਜਿਹੜਾ ਬਿਲਕੁਲ ਬਣ ਕੇ ਹੋ ਗਿਆ ਤਿਆਰ। ਤੇ ਇਸ ਤਰੀਕੇ ਨਾਲ ਜੀ ਬਿਲਕੁਲ ਥੋੜੇ ਜਿਹੇ ਟਾਈਮ 'ਚ ਨਾ ਗੰਨੇ ਦਾ ਜੂਸ ਆਪਾਂ ਘਰ ਦੇ ਵਿੱਚ ਹੀ ਤਿਆਰ ਕਰ ਲਾਂਗੇ। ਜਦੋਂ ਤੁਹਾਡਾ ਮਨ ਕਰੇ ਹੁਣ ਤੁਸੀਂ ਉਦੋਂ ਬਣਾ ਕੇ ਜਿਹੜਾ ਗੰਨੇ ਦਾ ਜੂਸ ਪੀ ਸਕਦੇ ਹੋ ਤੇ ਸਾਰੀ ਫੈਮਿਲੀ ਨੂੰ ਇਹ ਪਸੰਦ ਆਊਗਾ। ਜੇਕਰ ਘਰੇ ਮਹਿਮਾਨ ਆਉਣਗੇ ਨਾ, ਤੁਸੀਂ ਝਟਪਟ ਉਹਨਾਂ ਨੂੰ ਵੀ ਬਣਾ ਕੇ ਜੇਕਰ ਸਰਵ ਕਰੋਗੇ, ਉਹਨਾਂ ਨੂੰ ਵੀ ਬਹੁਤ ਪਸੰਦ ਆਊਗਾ ਤੇ ਉਹ ਜ਼ਰੂਰ ਤੁਹਾਡੇ ਤੋਂ ਰੈਸਪੀ ਪੁੱਛ ਕੇ ਜਾਣਗੇ ਵੀ ਬਿਨਾਂ ਗੰਨੇ ਤੋਂ ਤੁਸੀਂ ਗੰਨੇ ਦਾ ਜੂਸ ਹੈ ਜਿਹੜਾ ਘਰ ਦੇ ਵਿੱਚ ਕਿਵੇਂ ਤਿਆਰ ਕੀਤਾ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।